ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਜੇ ਮੈਂ ਲਿਖਣਾ ਸ਼ੁਰੂ ਕੀਤਾ, ਬਹੁਤ ਪ੍ਰਭਾਵਿਤ ਰਿਹਾ ਮੈਂ ਉਹਨਾਂ ਤੋਂ, ਤੇ ਅੱਜ ਫਸਟ ਟਾਈਮ ਉਹਨਾਂ ਨੂੰ ਮਿਲਿਆ। ਕਦੇ ਬਣਦਾ ਹੀ ਸਬੱਬ ਬਣਦਾ ਹੀ, ਪਰ ਹੌਸਲਾ ਹੀ ਨਹੀਂ ਹੁੰਦਾ ਹੈਗਾ।
ਹਾਂ
ਅੱਜ ਕੁਦਰਤੀ ਸਬੱਬ ਬਣ ਗਿਆ। ਕੋਈ ਵੀ ਆਰਟਿਸਟ ਜੋ ਵੀ ਇੱਥੋਂ ਤੱਕ ਪਹੁੰਚਿਆ ਹੋਊਗਾ, ਉਹਨੂੰ ਐਂ ਲੱਗੂਗਾ ਉਹ ਆਪਦੀ ਉਹਦੀ ਆਪਦੀ Biopic ਹੈ। ਮੈਨੂੰ ਵੀ ਐਂ ਲੱਗ ਰਿਹਾ ਕਿ ਨਹੀਂ, ਸ਼ਾਇਦ ਮੇਰੀ ਵੀ ਸਟੋਰੀ ਹੈ। ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਆਰਟਿਸਟ ਹੋਊਗਾ ਜਿਹਨੂੰ ਫਿਲਮ ਨਾ ਪਸੰਦ ਆਊਗੀ।
ਜੀ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। Shayar ਮੂਵੀ ਦੇਖੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਉਸ ਦੇ ਬਾਰੇ? ਮੂਵੀ ਖਤਮ ਹੋਣ ਤੱਕ ਹਰ ਕਿਸੇ ਦੀ ਅੱਖਾਂ ਨਮ ਸੀ।
ਹਾਂ, ਮੂਵੀ ਮੇਰੇ ਹਿਸਾਬ ਨਾਲ ਇਹੋ ਜਿਹੀ ਫਿਲਮਾਂ ਬਣਨੀਆਂ ਚਾਹੀਦੀਆਂ, ਬਹੁਤ ਵਧੀਆ ਚੀਜ਼ ਹੈ, ਹਨਾ?
ਹੂੰ
ਵੀ ਇੱਕ ਮੈਂ ਇੱਕ ਆਰਟਿਸਟ ਹਾਂ, ਮੈਨੂੰ ਨਹੀਂ ਲੱਗਦਾ ਕੋਈ ਵੀ ਆਰਟਿਸਟ ਹੋਊਗਾ ਜਿਹਨੂੰ ਫਿਲਮ ਨਾ ਪਸੰਦ ਆਊਗੀ।
ਜੀ
ਤੇ ਬਾਕੀ ਕਲਾ ਨੂੰ ਪਿਆਰ ਕਰਨ ਵਾਲੇ ਹਰ ਸ਼ਖਸ ਨੂੰ ਵੇਖਣੀ ਚਾਹੀਦੀ ਹੈ ਫਿਲਮ, ਹਨਾ?
ਜੀ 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 ਜੀ। ਤੁਸੀਂ ਹੁਣ ਦੇਬੀ ਸਰ ਨੂੰ ਮਿਲੇ ਹਨਾ, ਕਾਫੀ ਟਾਈਮ ਤੋਂ ਮਤਲਬ ਤੁਸੀਂ ਉਹਨਾਂ ਦੀ ਵੇਟ ਕਰ ਰਹੇ ਸੀਗੇ। ਕੀ ਇਮੋਸ਼ਨ ਤੁਸੀਂ ਉਹਨਾਂ ਨਾਲ ਸਾਂਝਾ ਕਰਨਾ ਚਾਹੁੰਦੇ ਆ? ਤੁਸੀਂ ਉਹਨਾਂ ਨੂੰ ਪਹਿਲੀ ਵਾਰ ਮਿਲੇ ਹੋ, ਮੈਂ ਜਾਣਨਾ ਚਾਹੁੰਦੀ ਹਾਂ।
ਮੈਨੂੰ ਸਮਝ ਨਹੀਂ ਆ ਰਿਹਾ ਹੁਣ ਕੀ ਬੋਲਾਂ। ਮਤਲਬ ਇੱਕ ਹਿਸਾਬ ਨਾਲ ਜੇ ਮੈਂ ਲਿਖਣਾ ਸ਼ੁਰੂ ਕੀਤਾ, ਬਹੁਤ ਪ੍ਰਭਾਵਿਤ ਰਿਹਾ ਮੈਂ ਉਹਨਾਂ ਤੋਂ, ਤੇ ਅੱਜ ਫਸਟ ਟਾਈਮ ਉਹਨਾਂ ਨੂੰ ਮਿਲਿਆ।
ਹੂੰ
ਕਦੇ ਬਣਦਾ ਹੀ ਸਬੱਬ ਬਣਦਾ ਹੀ, ਪਰ ਹੌਸਲਾ ਹੀ ਨਹੀਂ ਹੁੰਦਾ ਹੈਗਾ।
ਹਾਂ ਜੀ, ਵਧੀਆ ਲੱਗਾ।
ਅੱਜ ਕੁਦਰਤੀ ਸਬੱਬ ਬਣ ਗਿਆ। ਬਹੁਤ ਖੁਸ਼ ਹਾਂ ਅੱਜ ਮੈਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਬਹੁਤ ਹੋਣਾ ਬਣਦਾ।
ਹੁਣ ਵੀ ਇਮੋਸ਼ਨਲ ਹੋ ਰਹੇ ਹੋ? ਜੀ। ਇਹ ਜਿਹੜੀ ਮੂਵੀ ਦੇਖੀ ਹੈ, ਇਹ ਵੀ ਇੱਕ ਹਨਾ ਕਲਾਕਾਰ ਦੇ ਉੱਤੇ ਹੈ ਕਿ ਉਹਨੇ ਕਿੱਦਾਂ ਲਿਖਣਾ ਸ਼ੁਰੂ ਕੀਤਾ, ਕਿੱਦਾਂ ਉਹ ਇੱਕ ਆਮ ਇਨਸਾਨ ਤੋਂ ਸ਼ਾਇਰ ਬਣਿਆ, ਗਾਇਕ ਬਣਿਆ।
ਹਾਂ,
ਤੇ ਤੁਸੀਂ ਵੀ ਇੱਕ ਕਲਾਕਾਰ ਹੋ, ਆਪਣੇ ਆਪ ਨਾਲ ਕਿੰਨਾ ਕੁ ਜ਼ਿਆਦਾ ਰਿਲੇਟ ਕਰ ਪਾਏ?
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ। ਮੈਨੂੰ ਐਂ ਲੱਗ ਰਿਹਾ ਕੋਈ ਵੀ ਆਰਟਿਸਟ ਜੋ ਵੀ ਇੱਥੋਂ ਤੱਕ ਪਹੁੰਚਿਆ ਹੋਊਗਾ, ਉਹਨੂੰ ਐਂ ਲੱਗੂਗਾ ਉਹ ਆਪਦੀ ਉਹਦੀ ਆਪਦੀ Biopic ਹੈ। ਮੈਨੂੰ ਵੀ ਐਂ ਲੱਗ ਰਿਹਾ ਕਿ ਨਹੀਂ, ਸ਼ਾਇਦ ਮੇਰੀ ਵੀ ਸਟੋਰੀ ਹੈ।
ਹੂੰ
ਹਰੇਕ ਬੰਦਾ ਇਹਨੂੰ ਐਂ ਫੀਲ ਕਰੂਗਾ ਜਿਵੇਂ ਉਹਦੀ ਆਪਣੀ ਸਟੋਰੀ ਚੱਲ ਰਹੀ ਆ। ਤਾਂ ਹੀ ਹਰ ਬੰਦੇ ਨੂੰ ਵੇਖਣੀ ਜ਼ਰੂਰੀ ਆ ਮੇਰੇ ਹਿਸਾਬ ਨਾਲ। ਬਹੁਤ ਮੈਸੇਜ ਆਉਂਦੇ ਨਾ ਵੀ ਕਿਵੇਂ ਬਣਿਆ ਜਾਵੇ, ਕੀ ਕੀਤਾ ਜਾਵੇ, ਉਹਨਾਂ ਨੂੰ ਇਹ ਮੂਵੀ ਦੇਖਣ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਬਹੁਤ ਕੁਝ।
ਅੱਛਾ, ਤੁਸੀਂ ਆਪਣੀ ਲਾਈਫ 'ਚ ਸਭ ਤੋਂ ਜ਼ਿਆਦਾ ਪਿਆਰ ਕਿਸ ਨੂੰ ਕਰਦੇ ਹੋ?
ਪੁੱਛਣ ਦੀ ਗੱਲ ਹੀ ਨਹੀਂ, ਮਾਂ ਨੂੰ ਹੀ ਕਰਦਾ ਹੁੰਦਾ।
ਜੀ ਜੀ, ਕਿਉਂਕਿ ਇਹ ਵੀ ਪਿਆਰ ਦੀ ਕਹਾਣੀ ਹੈ ਹਨਾ, ਕਿਸ ਤਰ੍ਹਾਂ ਜੋ ਬਿਲਕੁਲ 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 ਸਹੀ ਕਿਹਾ
ਹਾਂ ਹਾਂ ਹਾਂ, ਪਹਿਲਾ ਪਿਆਰ ਹੀ ਮਾਂ ਹੁੰਦਾ, ਹਨਾ? ਉੱਥੋਂ ਹੀ ਪਹਿਲੀ ਪੌੜੀ ਪਿਆਰ ਦੀ ਮਾਂ ਹੀ ਹੈ, ਤੇ ਬਹੁਤ ਕੁਛ ਉਹਨਾਂ ਦੀ ਦੁਆ ਨਾਲ ਹੀ ਹੁੰਦਾ ਸਭ ਕੁਛ ਜੋ ਹੁੰਦਾ, ਹਨਾ?
ਜੀ। ਬਿਲਕੁਲ ਬਿਲਕੁਲ, ਉਹਨਾਂ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ ਜੀ।
ਹਾਂ, ਕੁਛ ਵੀ ਨਹੀਂ
ਤੇ ਤੁਹਾਨੂੰ ਲੱਗਦਾ ਜੋ ਪਿਆਰ ਫਿਲਮ ਦੇ ਵਿੱਚ ਦਿਖਾਇਆ ਗਿਆ, ਅੱਜ ਕੱਲ੍ਹ ਦੀ ਜਨਰੇਸ਼ਨ 'ਚ ਹੈਗਾ ਹੈ?
ਹੈ। ਇਹ ਪਿਆਰ ਐਂ ਹੋ ਸਕਦਾ ਘੱਟ ਜਾਂਦਾ, ਮਤਲਬ ਉਹਦੀ ਜੋ ਹੁੰਦੀ ਆ ਓਨਾ ਨਹੀਂ ਰਹਿ ਗਿਆ, ਲਿਮਟ ਹੋ ਗਿਆ, ਪਰ ਹੈ ਹੈ ਬਹੁਤ ਥਾਵਾਂ 'ਤੇ ਮੌਜੂਦ ਹੈ।
ਹੈ ਜੀ। ਜਿਹੜਾ ਤੁਸੀਂ ਲਿਖਦੇ ਹੋ, ਕਲਮ ਤੁਹਾਡੀ ਹਨਾ ਕਿੰਨੀ ਬਾਕਮਾਲ ਹੈ।
ਹਾਂ ਹਾਂ,
ਹਰ ਇੱਕ ਇਨਸਾਨ ਦੇ ਨਾ ਜ਼ੁਬਾਨ ਤੇ ਕੋਈ ਗਾਣਾ ਆਉਂਦਾ ਵਿਦਇਨ ਹਨਾ ਡੇ ਸਰ ਦੀ ਜ਼ੁਬਾਨਾਂ ਤੇ ਆ ਜਾਂਦਾ ਹੈ। ਤੇ ਤੁਸੀਂ ਉਹ ਤੁਹਾਨੂੰ ਮਤਲਬ ਕਿੱਦਾਂ ਦਿਮਾਗ ਦੇ ਵਿੱਚ ਆਉਂਦਾ, ਕਿੱਦਾਂ ਇੱਕ ਆਰਟਿਸਟ, ਇੱਕ ਰਾਈਟਰ ਲਿਖਦਾ ਹੈ, ਫਿਰ ਉਹਨੂੰ ਗਾਣਾ, ਉਹਨੂੰ ਕੰਪੋਜ਼ ਕਰਨਾ, ਉਹਦੀ ਵੀਡੀਓ, ਕਿੰਨਾ ਕੁਝ ਹੋ ਜਾਂਦਾ। ਤੇ ਤੁਸੀਂ ਐਜ਼ ਐਜ਼ ਐਨ ਆਰਟਿਸਟ ਇਹ ਸਾਰੀ ਚੀਜ਼ਾਂ ਕਿੱਦਾਂ ਮੈਨੇਜ ਕਰ ਲੈਂਦੇ ਹੋ, ਕਿੱਦਾਂ ਮਤਲਬ ਲਿਖ ਲੈਂਦੇ ਹੋ ਇੰਨੇ ਸੋਹਣੇ ਬੋਲ?
ਮੈਨੂੰ ਵੀ ਨਹੀਂ ਪਤਾ, ਇਹ ਆਪਣੇ ਆਪ ਹੁੰਦਾ। ਮੈਂ ਚਾਹ ਕੇ ਕੁਛ ਲਿਖਣਾ ਚਾਹਾਂ, ਨਹੀਂ ਲਿਖਿਆ ਜਾਂਦਾ।
ਹਾਂ।
ਜੋ ਲਿਖਿਆ ਜਾਂਦਾ ਮੈਨੂੰ ਵੀ ਨਹੀਂ ਪਤਾ ਲੱਗਦਾ ਵੀ ਮੈਂ ਲਿਖਤਾ।
ਹੂੰ
ਬਾਕੀ ਮੇਰੇ ਹਿਸਾਬ ਨਾਲ ਵਾਹਿਗੁਰੂ ਆਪ ਹੀ ਲਿਖਾਉਂਦਾ ਜੋ ਵੀ ਲਿਖਾਉਂਦਾ।
ਜੀ। ਮੈਡਲ ਦੀਆਂ ਦੋ ਲਾਈਨਾਂ ਹੋ ਜਾਣ।
ਜ਼ਰੂਰ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਠੀਕ ਹੈ, ਦੋ ਲਾਈਨਾਂ ਹੋ ਗਈਆਂ।
Very nice, thank you so much.
Okay, thank you.